ਰਾਜ ਕਰੇਗਾ ਖਾਲਸਾ, ਬਾਕੀ ਰਹੇ ਨ ਕੋਇ। ਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਅਬਦਾਲੀ ਨੇ ਉਹ ਤੋਂ ਬਾਅਦ ਉਸੇ ਸਾਰੇ ਆਉਂਦੇ ਨੇ ਜੋ ਦਾਤਾ ਰਵੇ ਤੋਂ ਬਜਾਏ ਉਸੇ ਸਾਥੀ ਗਏ। ਮੇਰਾ ਦਿਲ ਇੱਕ ਵਾਰ ਜਿਹੜੇ ਕੰਮ ਤੇ ਤੁਰ ਪਿਆ, ਸਮਝਿਆ ਤੇ ਜਾ ਸਕਦਾ, ਦੁਬਾਰਾ ਫੇਰ ਇਹ ਨਹੀਂ ਮੈਂ ਨਿਭਾ ਸਕਦਾ। ਅਬਦਾਲੀ ਆਖਿਆ ਫਿਰ ਐਸਾ ਲੜ ਛੱਡਣਾ ਨਹੀਂ ਚਾਹੀਦਾ, ਇਹਨੂੰ ਖਤਮ ਕਰਨਾ ਹੈ। ਹੁਣ ਇੱਕ ਹਾਥੀ ਨੂੰ ਦੋ ਲਿਆਓ। ਦੋ ਹਾਥੀ ਲਿਆਂਦੇ ਗਏ। ਅਬਦਾਲੀ ਆਖਿਆ ਇੱਕ ਲੱਤ ਨੂੰ ਰੱਸੀ ਪਾ ਕੇ ਇੱਕ ਹਾਥੀ ਦੇ ਮਗਰ ਬੰਨੋ, ਇੱਕ ਲੱਤ ਨੂੰ ਰੱਸੀ ਪਾ ਕੇ ਬਾਹਰ ਦਿੱਤੀ ਗਈ, ਲੱਤਾਂ ਨੂੰ ਰੱਸੀ ਦੇ ਹਾਥੀ ਦੇ ਮਗਰ ਬੰਨ੍ਹ ਦਿੱਤੀ ਗਈ। ਮਹਾਵਤ ਹਾਥੀ ਨੂੰ ਕੁੰਡੀ ਲਾਉਂਦੇ ਨੇ। ਹਾਥੀ ਦੋਵੇਂ ਵੱਖਰੇ ਵੱਖਰੇ ਦਿਸ਼ਾਵਾਂ ਵਿੱਚ ਤੁਰੇ ਜਾ ਰਹੇ ਨੇ ਤੇ ਸਰਦਾਰ।
ਹਾਂਜੀ ਬਾਬਾ ਜੀ, ਅੱਜ ਦੇ ਰੱਖੜ ਪੁੰਨਿਆ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਮਾਣਯੋਗ ਗੁਰੂ ਖਾਲਸਾ ਸਤਿ ਸ੍ਰੀ ਅਕਾਲ। ਅੱਜ ਆਪਾਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸ੍ਰੀ ਭੋਰਾ ਸਾਹਿਬ ਜੀ, ਸ੍ਰੀ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੇ ਨਤਮਸਤਕ ਹੋ ਰਹੇ ਹਾਂ, ਜਿੱਥੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਆਪਣੀ ਜ਼ਿੰਦਗੀ ਦਾ ਬਹੁਤ ਲੰਬਾ ਸਮਾਂ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਤਪੱਸਿਆ ਕਰਨੀ ਕੀਤੀ ਹੈ। ਔਰ ਇਸ ਸਥਾਨ ਤੇ ਹਰ ਸਾਲ ਸਾਚਾ ਗੁਰ ਲਾਧੂਰੇ ਦਿਵਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਸਾਲਾਨਾ ਜੋੜ ਮੇਲਾ ਸਾਚਾ ਗੁਰ ਲਾਧੂਰੇ ਦਿਵਸ ਮਨਾਇਆ ਜਾਂਦਾ ਹੈ। ਇਸ ਵਾਰ ਵੀ ਸਤਾਰਾਂ ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਗਏ ਸਨ। ਅੱਜ ਉੱਨੀ ਅਗਸਤ ਨੂੰ ਭੋਗ ਪਾਏ ਗਏ ਹੈ। ਉਪਰੰਤ ਤਿੰਨ ਦਿਨਾਂ ਦੇ ਧਾਰਮਿਕ ਦੀਵਾਨ ਅਠਾਰਾਂ, ਉੱਨੀ ਤੇ ਵੀਹ ਅਗਸਤ ਨੂੰ ਧਾਰਮਿਕ ਦੀਵਾਨ ਸਜ ਰਹੇ ਹਨ, ਨਿਰੰਤਰ ਜਾਰੀ ਹਨ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਸਾਲਾਨਾ ਜੋੜ ਮੇਲਾ ਬਾਬਾ ਮੱਖਣ ਸ਼ਾਹ ਜੀ ਲੁਬਾਣਾ, ਜਿਨ੍ਹਾਂ ਨੇ ਸਤਿਗੁਰੂ ਨੂੰ ਪ੍ਰਗਟ ਕਰਨਾ ਕੀਤਾ ਸੀ, ਕਿਉਂਕਿ ਜਦੋਂ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਅੱਠਵੇਂ ਪਾਤਸ਼ਾਹ ਦਿੱਲੀ ਦੇ ਜੋਤੀ ਜੋਤ ਸਮਾਉਣ ਲੱਗੇ ਸਨ ਤੇ ਗੁਰਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜਦੋਂ ਵੀ ਗੁਰੂ ਵਿਅਕਤੀ ਕੋਈ ਇਸ ਪੰਜ ਭੌਤਿਕ ਸਰੀਰ ਨੂੰ ਤਿਆਗ ਕਰਕੇ ਸੱਚਖੰਡ ਨੂੰ ਪਿਆਣਾ ਕਰਦਾ ਹੈ, ਜੋਤੀ ਜੋਤ ਸਮਾਉਂਦਾ ਹੈ, ਤਾਂ ਸਾਰੇ ਸਿੱਖ ਸੰਗਤਾਂ ਨੂੰ ਕਿਸੇ ਨਾ ਕਿਸੇ ਗੁਰੂ ਦਾ ਲੜ ਲਾ ਕਰਕੇ ਜਾਂਦਾ ਹੈ। ਅੱਜ ਤੋਂ ਸਾਨੂੰ ਕਿਸ ਦੇ ਲੜ ਲਾ ਚੱਲੇ ਹੋ, ਸਾਡਾ ਆਉਣ ਵਾਲਾ ਗੁਰੂ ਕੌਣ ਹੋਵੇਗਾ, ਕਿਸ ਦੇ ਕੋਲੋਂ ਸ਼ੁਭ ਉਪਦੇਸ਼ ਲੈ ਕਰਕੇ ਆਪਾਂ ਆਪਣੇ ਮਨ ਦੇ ਵਿਕਾਰਾਂ ਤੇ ਕਾਬੂ ਪਾਵਾਂਗੇ, ਸ਼ੁਭ ਰਸਤੇ ਪੈਣਾ ਕਰਾਂਗੇ, ਸਾਨੂੰ ਜੀਵਨ ਦਾਨ ਮੁਕਤੀ ਦਾਨ ਕੌਣ ਦੇਵੇਗਾ? ਤੇ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੇ ਬਚਨ ਕਰਨੇ ਕੀਤੇ ਸਨ, ਬਾਬਾ ਵਸੈ ਜੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਗਲ ਸਮਾਲੇ। ਕਿ ਅੱਜ ਤੋਂ ਬਾਅਦ ਜਿਹੜਾ ਤੁਹਾਡਾ ਗੁਰੂ ਹੈ ਉਹ ਬਕਾਲਾ ਦੀ ਧਰਤੀ ਤੇ ਹੋਵੇਗਾ। ਇਹ ਇਸ਼ਾਰਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਕਰਕੇ ਆਪ ਜੋਤੀ ਜੋਤ ਸਮਾ ਗਏ। ਉਹਨੇ ਦਿਨੀ ਬਾਬਾ ਮੱਖਣ ਸ਼ਾਹ ਲੁਬਾਣਾ ਜੀ, ਜਿਹੜੇ ਸਮੁੰਦਰ ਦੇ ਰਸਤੇ ਸਮੁੰਦਰੀ ਜਹਾਜ਼ ਦੇ ਰਾਹੀਂ ਵਿਦੇਸ਼ਾਂ ਦੇ ਵਿੱਚ ਵਪਾਰ ਕਰਿਆ ਕਰਦੇ ਸਨ, ਔਰ ਇੱਕ ਦਿਨ ਐਸਾ ਆਇਆ, ਸਮੁੰਦਰ ਨੇ ਛੱਲਾਂ ਐਸੀਆਂ ਚੜ੍ਹੀਆਂ, ਹਨੇਰੀ ਤੂਫਾਨ ਆਇਆ, ਜਿਸ ਕਰਕੇ ਬਾਬਾ ਮੱਖਣ ਸ਼ਾਹ ਜੀ ਦਾ ਜਿਹੜਾ ਬੇੜਾ ਹੈ ਰੇਤੇ 'ਚ ਫਸ ਗਿਆ ਇੱਕ ਪਾਸੇ ਹੋ ਕਰਕੇ।
ਜਿੰਨੇ ਵੀ ਬੇੜੇ ਵਿੱਚ ਸਵਾਰ ਸਨ, ਸਾਰਿਆਂ ਨੇ ਬੇਨਤੀਆਂ ਕਰਨੀ ਕੀਤੀਆਂ, ਆਪੋ ਆਪਣੇ ਗੁਰੂ ਦੇ ਮਨਾਉਣੇ ਕੀਤੇ, ਪਰ ਬੇੜਾ ਬੰਨੇ ਨਾ ਲੱਗਾ। ਬਾਬਾ ਮੱਖਣ ਸ਼ਾਹ ਨੇ ਪੰਜ ਇਸ਼ਨਾਨਾ ਕਰਕੇ ਗਲ 'ਚ ਪੱਲੂ ਪਾ ਕਰਕੇ ਸ਼੍ਰੀ ਜਪਜੀ ਸਾਹਿਬ ਦਾ ਪਾਠ ਕਰਕੇ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਅੰਤਰ ਧਿਆਨ ਹੋ ਕਰਕੇ ਬੇਨਤੀ ਕਰਨੀ ਕੀਤੀ, ਸੱਚੇ ਪਾਤਸ਼ਾਹ, ਮੇਰਾ ਬੇੜਾ ਬੰਨੇ ਲੱਗ ਜਾਵੇ, ਮੈਂ ਆਪ ਜੀ ਨੂੰ ਪੰਜ ਸੌ ਮੋਹਰਾਂ ਚੜਾਉਣੀਆਂ ਕਰਾਂਗਾ। ਔਰ ਸਮਾਂ ਐਸਾ ਆਇਆ ਜਦੋਂ ਬੇੜਾ ਬੰਨੇ ਲੱਗ ਗਿਆ, ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਘਰ ਦੀ ਅਰਦਾਸ ਬੇਨਤੀ ਪ੍ਰਵਾਨ ਹੋਈ। ਬਾਬਾ ਮੱਖਣ ਸ਼ਾਹ ਜੀ ਵਪਾਰ ਤੋਂ ਵਿਹਲੇ ਹੋ ਕਰਕੇ ਜਦੋਂ ਸੁੱਖੀ ਸੁਖਣਾ ਅਨੁਸਾਰ ਮੰਨਤ ਮੰਗੀ ਹੋਈ ਅਨੁਸਾਰ ਵਿਹਲੇ ਹੋ ਕਰਕੇ ਕਾਰੋਬਾਰ ਤੋਂ ਗੁਰੂ ਘਰ ਆਏ ਤੇ ਪਤਾ ਕੀਤਾ ਵੀ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਗੁਰਤਾ ਗੱਦੀ ਦੇ ਵਾਰਸ ਕੌਣ ਹਨ, ਕਿੱਥੇ ਹਨ। ਪਤਾ ਲੱਗਾ ਕਿ ਅੱਠਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਿੱਲੀ ਦੇ ਵਿੱਚ ਸਿੱਖ ਸੰਗਤਾਂ ਨੂੰ ਇੱਕ ਉਪਦੇਸ਼ ਦੇ ਕਰਕੇ ਸਿੱਧੇ ਰਾਹ ਪਾ ਰਹੇ ਹਨ। ਜਦੋਂ ਦਿੱਲੀ ਦੇ ਵਿੱਚ ਗਿਆ, ਉੱਥੋਂ ਪਤਾ ਲੱਗਾ ਕਿ ਸਤਿਗੁਰੂ ਜੋਤੀ ਜੋਤ ਸਮਾ ਗਏ ਹੈ ਔਰ ਇਸ਼ਾਰਾ ਕਰ ਗਿਆ ਬਕਾਲੇ ਧਰਤੀ ਵੱਲ। ਬਾਬਾ ਮੱਖਣ ਸ਼ਾਹ ਆਪਣੇ ਪੰਜ ਸੌ ਜਵਾਨ ਲੈ ਕਰਕੇ ਇਸ ਪਾਵਨ ਧਰਤੀ ਤੇ ਆਇਆ, ਜਿੱਥੇ ਆਣ ਕਰਕੇ ਦੇਖਦਾ ਹੈ ਕਿ ਇੱਥੇ ਬਾਈ ਮੰਜੀਆਂ ਲੱਗੀਆਂ ਹੋਈਆਂ ਹਨ।
ਟੈਸਟ ਹੋਣ ਡਿਆ ਤੁਹਾਡੇ ਫੋਨੇ ਫੋਟੋ ਪਾ ਦੇ।
ਕਿਉਂਕਿ ਜਦੋਂ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਇਸ਼ਾਰਾ ਕਰ ਗਏ ਸਨ ਵੀ ਬਾਬਾ ਬਸਜ ਗ੍ਰਾਮ ਬਕਾਲੇ, ਉਸ ਦਿਨ ਤੋਂ ਲੈ ਕਰਕੇ ਸੋਢੀਆਂ ਨੇ ਇੱਥੇ ਆਣ ਕਰਕੇ ਡੇਰੇ ਲਾਉਣੇ ਕੀਤੇ ਸਨ ਵੀ ਕੋਈ ਕਹਿੰਦਾ ਗੁਰੂ ਮੈਂ ਹਾਂ, ਕੋਈ ਕਹਿੰਦਾ ਗੁਰੂ ਮੈਂ ਹਾਂ।
ਰਹਿਣ ਦੇ, ਕੋਈ ਨੀ, ਮੈਂ ਨਹੀਂ ਲੱਥੇ ਪਏ। ਇਹ ਆਵਾਜ਼ ਜਾਊਗੀ ਤੇਰੀ ਇੰਨੀ ਸਲੋ ਵਾਲੀ? ਸੁਣ ਲਾ।
ਔਰ ਜਿਨ੍ਹਾਂ ਦੀ ਗਿਣਤੀ ਬਾਈ ਸੀ, ਇਹਨਾਂ ਸਾਰਿਆਂ ਦੇ ਵਿੱਚੋਂ ਸਰਮੌਰ ਸਿੰਘ ਧੀਰ ਮੱਲ, ਜਿਹੜਾ ਵੱਡਾ ਸਰਾਣਾ ਲੈ ਕਰਕੇ, ਵੱਡਾ ਮੰਜਾ ਲਾ ਕਰਕੇ ਬੈਠਾ ਹੋਇਆ ਸੀ ਔਰ ਆਪਣੇ ਆਪ ਨੂੰ ਗੁਰੂ ਬਣਨ ਦਾ ਦਾਅਵੇਦਾਰ ਕਹਾਉਂਦਾ ਸੀ।
ਨਹੀਂ।
ਬਾਬਾ ਮੱਖਣ ਸ਼ਾਹ ਜੀ ਆਏ, ਦੇਖਿਆ ਵੀ ਇਹ ਤੇ ਇੱਕ ਗੁਰੂ ਦੀ ਗੱਲ ਸੀ, ਬਾਈ ਮੰਜੀਆਂ ਲੱਗੀਆਂ ਹੋਈਆਂ ਹਨ। ਔਰ ਆਪਣੇ ਮਨ ਦੇ ਸਮਝ ਸੂਝ ਦੇ ਨਾਲ ਬੜੀ ਸਮਝਦਾਰੀ ਤੋਂ ਕੰਮ ਲੈਣਾ ਕੀਤਾ ਵੀ ਜਿਹੜਾ ਸੱਚਾ ਗੁਰੂ ਹੋਵੇਗਾ ਆਪਣੀ ਭੇਟਾ ਮੰਗ ਲਵੇਗਾ। ਬਾਬਾ ਮੱਖਣ ਸ਼ਾਹ ਨੇ ਪੰਜ ਪੰਜ ਮੋਹਰਾਂ ਸਾਰੇ ਅੰਦਰ ਰੱਖ ਕਰਕੇ ਮੱਥਾ ਟੇਕਣਾ ਕੀਤਾ, ਪਰ ਕਿਸੇ ਨੇ ਵੀ ਬਾਬਾ ਮੱਖਣ ਸ਼ਾਹ ਦੇ ਮਨ ਦੀ ਅਵਸਥਾ ਨਾ ਜਾਣਨੀ ਕੀਤੀ, ਨਾ ਦੱਸਣਾ ਕੀਤਾ, ਨਾ ਕਿਸੇ ਨੇ ਆਪਣੀ ਭੇਟਾ ਮੰਗਣੀ ਕੀਤੀ। ਪੁੱਛਣ ਤੇ ਪਤਾ ਲੱਗਾ ਵੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਸ ਸ਼੍ਰੀ ਭੋਰਾ ਸਾਹਿਬ ਵਿੱਚ ਤਪ ਕਰਦੇ ਪਏ ਹਨ। ਸਤਿਕਾਰਯੋਗ ਮਾਤਾ ਨਾਨਕੀ ਕੋਲੋਂ ਆਗਿਆ ਲੈ ਕਰਕੇ ਬਾਬਾ ਮੱਖਣ ਸ਼ਾਹ ਜੀ ਜਦੋਂ ਸ਼੍ਰੀ ਭੋਰਾ ਸਾਹਿਬ ਜੀ ਦੇ ਅੰਦਰ ਗਏ, ਜਾ ਕਰਕੇ ਸਤਿਗੁਰਾਂ ਦੇ ਦਰਸ਼ਨ ਕਰਨੇ ਕੀਤੇ, ਹਿਰਦਾ ਠੰਡਾ ਠਾਰ ਹੋ ਗਿਆ, ਮਨ ਨੂੰ ਸ਼ਾਂਤੀ ਮਿਲ ਗਈ, ਸਕੂਨ ਮਿਲ ਗਿਆ। ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੱਗੇ ਉਹੀ ਮਨ ਦੀ ਅਵਸਥਾ ਜਾਣ ਕਰਕੇ ਆਪਣੇ ਮਨ ਦੀ ਭਾਵਨਾ ਰੱਖ ਕਰਕੇ ਹਿਰਦੇ ਦੇ ਵਿੱਚ ਪੰਜ ਮੋਹਰਾਂ ਰੱਖ ਕਰਕੇ ਮੱਥਾ ਟੇਕਣਾ ਕੀਤਾ। ਸਤਿਗੁਰਾਂ ਜਦੋਂ ਆਪਣੇ ਨੇਤਰ ਉਘਾੜੇ, ਮੱਖਣ ਸ਼ਾਹ ਨੂੰ ਸਾਹਮਣੇ ਦੇਖਿਆ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਚਨ ਕਰਨ ਲੱਗੇ, ਮੱਖਣ ਸ਼ਾਹ ਸੌ ਰੁਪਏ ਪੰਜ ਸੌ ਚੜਾਉਂਦਾ ਪੰਜ ਹੈ, ਚੰਗੀ ਗੱਲ ਨਹੀਂ। ਆ ਦੇਖ ਸਾਡਾ ਮੋਢਾ ਅਜੇ ਤੱਕ ਛਿੱਲਿਆ ਪਿਆ, ਤੇਰਾ ਕਿਹੜੇ ਬੰਨੇ ਲਾਉਂਦੇ ਆ। ਜਦੋਂ ਐਸੀ ਮਨ ਦੀ ਅਵਸਥਾ ਸਤਿਗੁਰਾਂ ਦਰਸ਼ਨ ਕੀਤੀ, ਗਦ ਗਦ ਉੱਠਿਆ, ਬੜਾ ਮਨ ਦੇ ਵਿੱਚ ਚਾਅ ਆਇਆ, ਖੇੜਾ ਆਇਆ, ਬਾਹਰ ਨਿਕਲਣ ਲੱਗਾ ਤੇ ਸਤਿਗੁਰੂ ਬਚਨ ਕਰਨ ਲੱਗੇ, ਬਾਬਾ ਮੱਖਣ ਸ਼ਾਹ ਸਾਨੂੰ ਪ੍ਰਗਟ ਨਾ ਕਰਨਾ ਕਰੀ, ਜਿਹੜਾ ਸਾਨੂੰ ਪ੍ਰਗਟ ਕਰੇਗਾ ਦਰਗਾਹ ਵਿੱਚ ਮੂੰਹ ਕਾਲਾ ਕਰਾਂਗੇ। ਤੇ ਬਾਬਾ ਮੱਖਣ ਸ਼ਾਹ ਜਿੱਥੇ ਗੁਰੂ ਕੇ ਲੰਗਰ ਪੱਕਦੇ ਸਨ ਉੱਥੇ ਗਿਆ, ਲੋਹਾਂ ਤੋਂ ਲੈ ਕਾਲੂ ਲੈ ਕਰਕੇ ਫੂਕ ਮਾਰਨੀ ਕੀਤੀ, ਤੋਂ ਉੱਪਰ ਅਟਾਰੀ ਉੱਪਰ ਚੜ੍ਹ ਕਰਕੇ ਹੋਕਾ ਦੇਣਾ ਕੀਤਾ, ਸਾਚਾ ਗੁਰ ਲਾ ਤੋਰੇ, ਸਾਚਾ ਗੁਰ ਲਾ ਤੋਰੇ। ਸਾਰੀਆਂ ਸੰਗਤਾਂ ਇਸ ਪਾਸੇ ਆ ਗਈਆਂ। ਤੋਂ ਸਤਿਗੁਰਾਂ ਦੇ ਆਣ ਕਰਕੇ ਜਦੋਂ ਦਰਸ਼ਨ ਕਰਨੇ ਕੀਤੇ, ਬਾਬਾ ਮੱਖਣ ਸ਼ਾਹ ਦੇ ਕਹਿਣ ਤੇ ਬੜਾ ਵੱਡਾ ਇਕੱਠ ਹੋ ਗਿਆ। ਸਾਰੀਆਂ ਸੰਗਤਾਂ ਨੇ ਆਣ ਕਰਕੇ ਬੇਨਤੀ ਕਰਨੀ ਕੀਤੀ, ਸੱਚੇ ਪਾਤਸ਼ਾਹ ਸੰਗਤਾਂ ਭਟਕੀਆਂ ਫਿਰਦੀਆਂ ਹਨ, ਭਰਮ 'ਚ ਪਈਆਂ ਹੋਈਆਂ ਹਨ, ਕੋਈ ਰਸਤਾ ਨਿਕਲਦਾ ਨਹੀਂ, ਇਸ ਵਾਸਤੇ ਆਪ ਬਾਹਰ ਆਣ ਕੇ ਬੈਠਣਾ ਕਰੋ, ਦੀਵਾਨ ਸਜਾਉਣੇ ਕਰੋ, ਸੰਗਤਾਂ ਨੂੰ ਸ਼ੁੱਧ ਉਪਦੇਸ਼ ਦੇਣਾ ਕਰੋ।
ਹੈਂ?
ਸੱਚੇ ਪਾਤਸ਼ਾਹ ਜੀ, ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਾਬਾ ਮੱਖਣ ਸ਼ਾਹ ਜੀ ਦੇ ਮਨ ਕਰਕੇ, ਸੰਗਤਾਂ ਦੇ ਮਨ ਕਰਕੇ ਭੋਰੇ ਵਿੱਚੋਂ ਬਾਹਰ ਨਿਕਲ ਕਰਕੇ ਦੀਵਾਨ ਸਜਾਉਣਾ ਕਰਦੇ ਹਨ, ਜਿੱਥੇ ਅੱਜ ਸ਼੍ਰੀ ਮੰਜੀ ਸਾਹਿਬ ਵਾਲਾ ਸਥਾਨ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ।
ਅੱਛਾ, ਉਹੀ ਮੈਡਮ ਹੈ? ਉੱਪਰ ਵਾਲੀ ਮੈਡਮ ਦਿਖਾਈ। ਕੀ ਨਾਮ ਹੈ? ਹਾਂ, ਕੋਮਲ ਸ਼ਰਮਾ ਕਰਾ।
ਇਸ ਸਥਾਨ ਤੇ ਸਤਿਗੁਰਾਂ ਨੇ ਪਹਿਲਾ ਦੀਵਾਨ ਸਜਾਉਣਾ ਕੀਤਾ ਸੀ ਔਰ ਇਸੇ ਸਥਾਨ ਤੇ ਧੀਰ ਮੱਲ ਈਰਖਾ ਵਸ ਵਿੱਚ ਹੋ ਕਰਕੇ ਸਤਿਗੁਰ ਦੇ ਉੱਪਰ ਗੋਲੀ ਚਲਾਉਣੀ ਕੀਤੀ ਸੀ, ਜਿਹੜੇ ਸਤਿਗੁਰਾਂ ਦਾ ਨੁਕਸਾਨ ਕੀਤੇ ਬਿਨਾਂ ਕੰਧ ਛੂ ਕਰਕੇ ਅੱਗੇ ਲੰਘ ਗਏ।
ਮੈਂ ਕਿਹਾ ਹੈ।
ਉਸ ਦਿਨ ਤੋਂ ਲੈ ਕਰਕੇ ਅੱਜ ਤੱਕ ਬਾਬਾ ਮੱਖਣ ਸ਼ਾਹ ਦੇ ਵੱਲੋਂ ਜੋ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪ੍ਰਗਟ ਕੀਤਾ ਗਿਆ, ਸਾਚਾ ਗੁਰ ਲਾਤੁਰੇ ਦਾ ਹੋਕਾ ਦੇਣਾ ਦਿੱਤਾ ਗਿਆ, ਉਹ ਦਿਨ ਜਿਹੜਾ ਹੈ ਉਹ ਹਰ ਸਾਲ ਦੀ ਤਰ੍ਹਾਂ ਸਿੱਖ ਸੰਗਤਾਂ ਸਾਚਾ ਗੁਰ ਲਾਤੁਰੇ ਦਿਵਸ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦੀਆਂ ਹਨ।
ਚਲੋ ਇਹਨਾਂ ਦੀ ਲਾਈਨ ਆ ਹਨਾ, ਅਸੀਂ ਕੀ ਗੁੱਸਾ ਕਰਨਾ। ਜਿੱਦਣ ਸਾਡੇ ਸ਼ੋਅ ਚੱਲੇ ਉਦੋਂ ਇਹਨੇ ਵੀ ਜਾਣਾ, ਜੇ ਕਿਤੇ ਚੱਲ ਗਿਆ ਉਹਨਾਂ ਆਖਣਾ ਤੁਸੀਂ ਬੜਾ ਕੰਮ ਕਰ।
ਇਸ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਇਹ ਸਾਲਾਨਾ ਜੋੜ ਮੇਲੇ ਮਨਾਏ ਜਾ ਰਹੇ ਹਨ। ਔਰ ਇੱਥੋਂ ਦੇ ਮੈਨੇਜਮੈਂਟ ਮੈਨੇਜਰ ਸਰਦਾਰ ਗੁਰਪ੍ਰੀਤ ਸਿੰਘ ਜੀ ਮੱਲੇਵਾਲ, ਜਿਨ੍ਹਾਂ ਵੱਲੋਂ ਸੰਗਤਾਂ ਦੀ ਆਮਦ ਨੂੰ ਦੇਖਦਿਆਂ ਸੁਚੱਜੇ ਪ੍ਰਬੰਧ ਕੀਤੇ ਗੁਰੂ ਕੇ ਲੰਗਰਾਂ ਦੇ, ਰਿਹਾਇਸ਼ਾਂ ਦੇ ਚੰਗੇ ਪ੍ਰਬੰਧ ਕੀਤੇ ਗਏ ਹਨ। ਔਰ ਹਰ ਸਾਲ ਦੀ ਤਰ੍ਹਾਂ ਸਾਰੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਆਣ ਕਰਕੇ ਸਾਲਾਨਾ ਜੋੜ ਮੇਲੇ ਵਿੱਚ ਨਤਮਸਤਕ ਹੋ ਕਰਕੇ ਸਤਿਗੁਰਾਂ ਦਰ ਕਰਕੇ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।
ਹਟਾ ਲਓ ਹਟਾ ਲਓ, ਬਾਅਦ ਚ ਮੁਸ਼ਕਿਲ ਹੋ ਜਾਣੀ। ਠੀਕ ਹੈ ਵੀ ਉਹ ਖਾਂਸੀ ਵੇਖਣ ਲੱਗੀ
ਬੇਨਤੀ ਕਰਦੇ ਹਾਂ ਕਿ ਉਦੋਂ ਬਾਈ ਮੰਜੀ ਸੀ ਇਹਨਾਂ ਦਾਮੀਆਂ ਪਖੰਡੀਆਂ ਦੀ, ਅੱਜ ਬਾਈ ਸੌ ਤੋਂ ਵੱਧ ਗਿਣਤੀ ਹੈ। ਇਸ ਵਾਸਤੇ ਲੋੜ ਹੈ ਬਾਬਾ ਮੱਖਣ ਸ਼ਾਹ ਦੀ ਤਰ੍ਹਾਂ ਸਮਝ ਸੂਝ ਤੋਂ ਕੰਮ ਲੈਣ ਦੀ ਲੋੜ ਹੈ। ਬੜੀ ਸਮਝਦਾਰੀ ਦੇ ਨਾਲ ਸੱਚੇ ਸਤਿਗੁਰੂ ਦੇ ਲੜ ਲੱਗ ਕਰਕੇ ਲੰਮੀਆਂ ਭਗਤਾਂ ਦੇ ਚੁੰਗਲ ਵਿੱਚ ਬਚ ਕਰਕੇ ਆਪਣਾ ਜਨਮ ਸਫਲਾ ਕਰਨ ਦੀ ਲੋੜ ਹੈ।
ਹੈਂ?
ਇਸ ਵਾਸਤੇ ਬੇਨਤੀ ਕਰਦੇ ਹਾਂ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਸੱਚੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਲੜ ਲੱਗ ਕਰਕੇ ਆਪਣਾ ਜਨਮ ਸਫਲਾ ਕਰਨਾ ਜੀ।
ਆਂਦੇ ਅਹਿਮਦਾਬਾਦ ਚ ਬੜਾ ਮੀਂਹ ਪੈਣ ਡਿਆ ਤੇ ਕੋਠੀਆਂ ਮਕਾਨ ਡਿੱਗਦੇ ਪਏ। ਮਾਮਾ ਜੀ ਮੈਂ ਵੀ ਸਾਡੇ ਉਹੋ ਹੀ ਆ ਨਾ ਕਿੰਨੇ ਚਿਰ ਦਾ ਬਣਿਆ ਤੇ ਮਕਾਨ ਢੱਠਦੇ ਪਏ। ਉੱਥੇ ਲੋਕਾਂ ਨੂੰ ਨੀ ਪਤਾ ਸਾਡੀ ਜ਼ਿੰਦਗੀ ਹੈਗੀ ਕਿ ਨਹੀਂ, ਬਿਲਡਿੰਗਾਂ ਦੀਆਂ ਬਿਲਡਿੰਗਾਂ ਚੱਲ।
ਫਤਿਹ ਬੁਲਾਵੇ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹ ਵੀ ਪੁਰਾਣੇ ਬਣੇ ਨਾ ਮਕਾਨ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨ ਕੋਇ। ਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.